ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸਿੱਖਿਆਰਥੀ ਸਿੰਘ ਦਾ ਇੱਕ ਸਵਾਲ ਆਇਆ ਕਿ ਮਨ ਦੇ ਜਿਹੜੇ ਫੁਰਨੇ ਆ, ਉਹ ਨੈਗੇਟਿਵ ਫੁਰਨੇ ਆਉਂਦੇ ਆ, ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਆ, ਜ਼ਿਆਦਾ ਤੋਂ ਜ਼ਿਆਦਾ ਫੁਰਨੇ ਆਈ ਜਾਂਦੇ ਆ, ਤੇ ਇਹਦਾ ਕੀ ਹੱਲ ਆ? ਇਹਦਾ ਹੱਲ ਹੀ ਤਾਂ ਗੁਰਬਾਣੀ ਦੱਸਦੀ ਆ। ਆਤਮ ਖੋਜ ਤੋਂ ਬਿਨਾਂ ਇਹਦਾ ਕੋਈ ਹੱਲ ਨਹੀਂ ਹੈਗਾ। ਪਹਿਲਾਂ ਤਾਂ ਇਹੀ ਖੋਜਣਾ ਵੀ ਮਨ ਕੀ ਆ, ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੇ ਮਨ ਕਹਾਂ ਸਮਾਈ। ਇਹ ਜਿਵੇਂ ਦੱਸਿਆ ਗੁਰਬਾਣੀ ਨੇ ਵੀ ਗਿਆਨ ਕਾ ਬਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਵੀ ਗਿਆਨ ਦੇ ਨਾਲ ਬੰਨਿਆ ਰਹਿ ਜਾ, ਬੰਨ੍ਹ ਕੇ ਰੱਖਿਆ ਜਾ ਸਕਦਾ ਇਹਨੂੰ ਗਿਆਨ ਨੂੰ। ਵੀ ਕੁੱਟ-ਕੁੱਟ ਮਨ ਕਸਵੱਟੀ ਲਾਵੇ, ਮਨ ਨੂੰ ਕੁੱਟ-ਕੁੱਟ ਕੇ ਕਸਵੱਟੀ ਲਾਉਣਾ। ਜਿਹੜੇ ਵੱਡੇ ਵੱਡੇ ਮੁਨੀ ਹੋਏ ਨੇ ਵੀ ਸਨਕਾਦਿਕ ਨਾਰਦ ਮੁਨੀ ਸੇਖਾਂ, ਤਿਨ ਵੀ ਤਨ ਮੈਂ ਮਨ ਨਹੀਂ ਪੇਖਾ। ਪੇਖਣਾ ਹੁੰਦਾ ਵੀ ਦੇਖਣਾ, ਖੋਜਣਾ, ਤਨ ਵਿੱਚੋਂ ਸਰੀਰ ਵਿੱਚੋਂ ਮਨ ਖੋਜਣਾ, ਵੀ ਕਿਹੜੀ ਸ਼ਕਤੀ ਹੈ ਜਿਹੜੀ ਨਰਵਸ ਸਿਸਟਮ ਨੂੰ ਚਲਾ ਰਹੀ ਹੈ, ਜਿਹੜੀ ਪਾਚਨ ਸ਼ਕਤੀ ਨੂੰ ਚਲਾ ਰਹੀ ਹੈ, ਜਿਹੜੀ ਅੱਖਾਂ ਰਾਹੀਂ ਦੇਖਦੇ ਹਾਂ ਅਸੀਂ, ਸੁਣਦੇ ਹਾਂ ਕੰਨਾਂ ਰਾਹੀਂ, ਉਹ ਕਿਹੜੀ ਸ਼ਕਤੀ ਹੈ ਜਿਹਦੇ ਨਾਲ ਵਾਲ ਵੀ ਵੱਧ ਰਹੇ ਨੇ, ਆਪਣੇ ਆਪ ਸਾਹ ਵੀ ਚੱਲ ਰਿਹਾ, ਚਾਹੇ ਅਸੀਂ ਸੁੱਤੇ ਪਈਏ ਬੇਹੋਸ਼ ਹੋਈਏ ਸਾਹ ਤਾਂ ਵੀ ਨਹੀਂ ਬੰਦ ਹੁੰਦਾ, ਦਿਲ ਦੀ ਧੜਕਣ ਕਿਹਦੇ ਨਾਲ ਚੱਲਦੀ ਆ। ਤੇ ਇੱਦਾਂ ਤਨ ਵਿੱਚੋਂ ਪਹਿਲਾਂ ਵੀ ਉਹ ਖੋਜਣਾ, ਮਨ ਨੂੰ ਖੋਜਣਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਫਿਰ ਉਹਨੇ ਆਪਣਾ ਮੂਲ ਪਛਾਣਨਾ। ਯਾਨੀ ਕਹਿਣ ਦਾ ਮਤਲਬ ਆ ਪਹਿਲਾਂ ਉਹਨੂੰ ਤਾਂ ਖੋਜੋ ਜਿਹਨੂੰ ਫੁਰਨੇ ਆਉਂਦੇ ਆ, ਜਿਹੜਾ ਸਵਾਲ ਕਰਦਾ ਵੀ ਮੈਨੂੰ ਫੁਰਨੇ ਆਉਂਦੇ ਆ, ਕਿਉਂਕਿ ਤੁਸੀਂ ਫੁਰਨੇ ਤਾਂ ਹੈ ਨਹੀਂ ਨਾ, ਤੁਸੀਂ ਆਪਣੇ ਭਾਵਨਾਵਾਂ ਉਹ ਫੀਲਿੰਗਸ ਵੀ ਬਦਲਦੀਆਂ ਨੇ, ਜਿਵੇਂ ਕਾਮ, ਕ੍ਰੋਧ, ਲੋਭ, ਮੋਹ, ਇਹ ਤਾਂ ਬਦਲਦੀਆਂ ਰਹਿੰਦੀਆਂ ਨੇ, ਕਦੇ ਮੋਹ ਵੱਧ ਗਿਆ, ਕਦੇ ਕਾਮਨਾ ਵੱਧ ਗਈ, ਕਦੇ ਕ੍ਰੋਧ ਵੱਧ ਗਿਆ। ਫੁਰਨੇ ਵੀ ਕਦੇ ਆ ਗਏ ਚਲੇ ਗਏ, ਜਿਵੇਂ ਬੱਦਲ ਹੁੰਦੇ ਨੇ ਆਕਾਸ਼ 'ਚ, ਇੱਧਰ ਨੂੰ ਇੱਧਰ ਨੂੰ ਚਲੇ ਜਾਂਦੇ ਨੇ, ਇੱਧਰ ਨੂੰ। ਆਕਾਸ਼ ਤਾਂ ਕਿਤੇ ਵੀ ਨਹੀਂ ਜਾਂਦਾ, ਆਕਾਸ਼ ਉੱਥੇ ਹੀ ਆ, ਬੱਦਲ ਇੱਧਰ ਨੂੰ ਜਾਈ ਜਾਂਦੇ ਨੇ, ਇੱਧਰ ਨੂੰ ਜਾਈ ਜਾਂਦੇ ਨੇ। ਇਸੇ ਤਰ੍ਹਾਂ ਫੁਰਨੇ ਆਉਂਦੇ ਜਾਂਦੇ ਨੇ, ਉਹਨੂੰ ਖੋਜਣਾ ਪਹਿਲਾਂ ਵੀ ਜਿਹਨੂੰ ਫੁਰਨੇ ਆਉਂਦੇ ਨੇ, ਉਹਨੂੰ ਖੋਜਣਾ ਕਾਹਦੇ ਨਾਲ? ਗਿਆਨ ਵਿਚਾਰ ਦੇ ਨਾਲ, ਗਿਆਨ ਦੇ ਨਾਲ ਬੰਨ੍ਹਣਾ। ਕਿਉਂਕਿ ਜਿਹੜਾ ਇਹ ਵੱਡਾ ਗਿਆਨ ਆ ਨਾ, ਜੋ ਗੁਰਮਤਿ ਮਾਰਗ ਆ, ਇਹਨੂੰ ਕਿਹਾ ਵੀ ਓਅੰਕਾਰ ਆਦਿ ਕਥਨੀ ਅਨਾਦਿ ਖਲ ਖੰਡ ਖਿਆਲ ਗੁਰਬਰ ਅਕਾਲ। ਇਹ ਗੁਰਬਰ ਅਕਾਲ ਆ, ਵੱਡਾ ਗਿਆਨ ਆ, ਇਹ ਖਿਆਲਾਂ ਨੂੰ ਖੰਡਨ ਕਰ ਦਿੰਦਾ। ਜਿਹੜੇ ਖਿਆਲਾਂ ਤੋਂ, ਜਿਹੜੇ ਨੈਗੇਟਿਵ ਥਿੰਕਿੰਗ ਵਾਲੇ ਖਿਆਲ ਹੁੰਦੇ ਨੇ, ਫੁਰਨੇ ਹੁੰਦੇ ਨੇ, ਉਹਨਾਂ ਨੂੰ ਖੰਡਨ ਕਰ ਦਿੰਦਾ। ਇਸੇ ਨੂੰ ਕਿਹਾ ਵੀ ਖੱਗ ਖੰਡ ਬਿਹੰਡਨ ਖਲਦਲ ਖੰਡਨ ਅਤਰਣ ਮੰਡਨ ਬਰਬੰਡਨ ਭੁਜਦੰਡ ਖੰਡਨ ਤੇਜ ਪ੍ਰਚੰਡਨ ਜੋਤ ਮੰਡਨ ਭਾਨ ਪ੍ਰਭੰ। ਸੁਖ ਸੰਤਾਂ ਕਰਨਨ ਦੁਰਮਤ ਦਰਨਨ ਕਿਲਵਿਖ ਹਰਨਨ ਅਸ ਸਰਣਨ ਜੈ ਜੈ ਜਗ ਕਾਰਨ ਸ੍ਰਿਸ਼ਟ ਉਬਾਰਨ ਮਮ ਪ੍ਰਿਤ ਪਾਰਨ ਜੈ ਤੇਗੰ। ਜੈ ਤੇਗੰ ਕਿਹਾ, ਵਿਵੇਕ ਬੁੱਧੀ ਨੂੰ ਕਿਹਾ। ਇਹ ਵਿਵੇਕ ਬੁੱਧੀ ਹੈ ਜਿਹੜੀ, ਉਹ ਖਲਾਂ ਦੇ ਦਲ ਖੰਡਨ ਕਰ ਦਿੰਦੀ ਆ, ਕੱਟ ਦਿੰਦੀ ਆ। ਜਿਹੜੀ ਕਲਪਨਾ ਨਾ, ਇਹ ਨਕਟੀ ਕਿਹਾ ਇਹਨੂੰ ਵੀ ਨਾ ਕੱਟੇ ਜਾਣ ਵਾਲੀ, ਵੀ ਇਹਦਾ ਡੰਕਾ ਵੱਜਦਾ ਤਿੰਨ ਲੋਕਾਂ 'ਚ। ਕਲਪਨਾ ਕਰਕੇ ਹੀ ਆ ਨਾ ਸਾਰਾ ਕੁਝ ਹੁੰਦਾ, ਜੋ ਕਾਲ ਕਲਪਨਾ ਹੀ ਕਾਲ ਆ, ਇਹੀ ਆ ਵੀ ਨਕਟੀ ਕੋ ਠਨਗਨ ਬਾਡਾ ਡੂੰ ਕਿਨੀ ਬਵੇਕੀ ਕਾਟੀ ਤੂੰ, ਵੀ ਕਿਸੇ ਬਵੇਕੀ ਨੇ ਕੱਟਿਆ ਇਹਨੂੰ ਨਕਟੀ ਨੂੰ, ਵੀ ਇਹਦਾ ਜ਼ਿਆਦਾ ਡੰਕਾ ਵੱਜਦਾ ਤਿੰਨ ਲੋਕਾਂ 'ਚ। ਨਾਕੋਂ ਕਾਟੀ ਕਾਨੋਂ ਕਾਟੀ ਕਾਟ ਕੂਟ ਕੇ ਡਾਰੀ, ਵੀ ਨੱਕ ਤੋਂ ਵੀ ਕੱਟਤੀ ਕੰਨ ਤੋਂ ਵੀ ਕੱਟਤੀ, ਕੱਟ ਕੁੱਟ ਕੇ ਸਿੱਟਤੀ। ਮਤਲਬ ਕਿ ਸਾਰੀਆਂ ਜਿਹੜੀਆਂ ਗਿਆਨ ਇੰਦਰੀਆਂ ਵਸ ਕਰ ਲਈਆਂ। ਪੂਰਨ ਕਿਰਪਾ ਹੋਣ ਤੇ ਵੀ ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਵੇ। ਪੂਰਨ ਕਿਰਪਾ ਉਹਦੇ ਤੇ ਹੋਊ ਜਿਹੜਾ ਕਿਰਪਾ ਮੰਗੂ। ਮੰਗੂ ਕਿਵੇਂ? ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਏ, ਸਰੈਂਡਰ ਕਰੂ, ਮੱਥਾ ਟੇਕੂ। ਮੱਥਾ ਇੱਕ ਵਾਰੀ ਟੇਕੀਦਾ ਹੁੰਦਾ, ਇਕੱਲਾ ਸਿਰ ਝੁਕਾਉਣ ਨਾਲ ਨਹੀਂ ਮੱਥਾ ਟੇਕਿਆ ਜਾਂਦਾ ਹੁੰਦਾ। ਮੱਥਾ ਟੇਕਣ ਦਾ ਮਤਲਬ ਹੁੰਦਾ ਆਤਮ ਸਮਰਪਣ, ਵੀ ਮੇਰੀ ਮੱਤ ਥੋਰੀ ਰਾਮ ਤੂੰ ਸਮਰੱਥ ਵੱਡਾ, ਵੀ ਹੁਣ ਮੈਨੂੰ ਤੂੰ ਗਿਆਨ ਦੇ। ਜਿਹਦੇ ਅੱਗੇ ਮੱਥਾ ਟੇਕਦੇ ਹਾਂ ਆਪਾਂ ਆਪਣਾ ਸਾਰਾ ਕੁਝ ਸਰੈਂਡਰ ਕਰਤਾ, ਵੀ ਤਨ ਆਪਣੀ ਬੁੱਧੀ, ਮਨ ਆਪਣੀ ਸੁਰਤ, ਧਿਆਨ, ਧਨ ਹੋ ਗਿਆ ਜੋ ਪਹਿਲਾਂ ਗਿਆਨ ਇਕੱਠਾ ਕਰੀ ਫਿਰਦੇ ਹਾਂ ਆਪਾਂ, ਲਈ ਫਿਰਦੇ ਹਾਂ, ਉਹ ਸਾਰਾ ਸਰੈਂਡਰ ਕਰਤਾ। ਹੁਣ ਉਹਨੂੰ ਕਹਿੰਦੇ ਆ ਵੀ ਤੂੰ ਚਲਾ ਮੈਨੂੰ, ਤੂੰ ਗਿਆਨ ਦੇ, ਤੂੰ ਮੈਨੂੰ। ਫਿਰ ਉਹਨੂੰ ਆਪਾਂ ਪੜ੍ਹਾਂਗੇ, ਉਹ ਤੋਂ ਸਮਝਾਂਗੇ, ਫਿਰ ਉਹਦੇ ਅਨੁਸਾਰ ਚੱਲਾਂਗੇ। ਜਦੋਂ ਇਹਨੂੰ ਕਹਿੰਦੇ ਨੇ ਗੁਰ ਕੀ ਸੇਵਾ ਸ਼ਬਦ ਵਿਚਾਰ। ਗੁਰ ਹੈਗਾ ਹਿਰਦਾ, ਅੰਦਰ ਆਪਣੇ ਗੁਰ ਮੂਲ, ਉਹਦੀ ਸੇਵਾ ਕੀ ਹੈ? ਸ਼ਬਦ ਵਿਚਾਰ। ਹੁਣ ਜਿਹੜੀ ਪੁੱਠੇ ਪਾਸੇ ਨੂੰ ਸੇਵਾ ਕਰਦੇ ਹਾਂ, ਉਹ ਜੋ ਅਸੀਂ ਸੋਚਦੇ ਹਾਂ, ਜੋ ਬਾਹਰ ਪੜ੍ਹਦੇ ਹਾਂ, ਜੋ ਦੇਖਦੇ ਹਾਂ, ਜਿਹਦੇ ਕਰਕੇ ਸਾਡੇ ਥਾਟ ਪੈਟਰਨ ਉੱਦਾਂ ਦੇ ਬਣੇ ਹੋਏ ਨੇ ਵੀ ਜਿਹੜੇ ਸਾਨੂੰ ਡਰਾਈਵ ਕਰਦੇ ਨੇ। ਜਿੱਦਾਂ ਦੇ ਥਾਟ ਪੈਟਰਨ ਆ, ਉੱਦਾਂ ਦੀਆਂ ਭਾਵਨਾਵਾਂ, ਉੱਦਾਂ ਦਾ ਸੁਭਾਅ ਹੁੰਦਾ। ਸੁਭਾਅ ਤਾਂ ਚਲੋ ਜੰਮਦੇ ਦਾ ਵੀ ਹੁੰਦਾ, ਹਰੇਕ ਬੰਦੇ ਦੀ ਰੁਚੀ ਅਲੱਗ-ਅਲੱਗ ਹੁੰਦੀ ਹੈ। ਕਿਸੇ 'ਚ ਜਮਾਂਦਰੂ ਹੀ ਹੁੰਦੀਆਂ ਨੇ ਵੀ ਕ੍ਰੀਏਟੀਵਿਟੀ ਹੁੰਦੀ ਹੈ, ਕਿਸੇ 'ਚ ਆਰਟਿਸਟ ਹੁੰਦਾ, ਕੋਈ ਪੇਂਟਰ ਹੁੰਦਾ, ਕੋਈ ਸਿੰਗਰ ਹੁੰਦਾ। ਹਰੇਕ ਦੇ ਵਿੱਚ ਡਿਫਰੈਂਟ ਡਿਫਰੈਂਟ ਗੁਣ ਆ। ਜਾਨਵਰਾਂ ਦੇ ਵਿੱਚ ਵੀ ਕਿਸੇ ਜਾਨਵਰ ਦਾ ਸੁਭਾਅ ਭਾਵਨਾ ਕਰਕੇ ਥੋੜ੍ਹਾ ਜਿਹਾ ਅੜਬ ਹੁੰਦਾ, ਕੋਈ ਜਾਨਵਰ ਵੀ ਸ਼ਾਂਤ ਹੁੰਦੇ ਨੇ, ਕੋਈ ਬੰਦੇ ਵੀ ਸ਼ਾਂਤ ਹੁੰਦੇ ਨੇ। ਲੇਕਿਨ ਉਹ ਜਿਹੜੀ ਰੁਚੀ ਹੁੰਦੀ ਆ ਸਾਰਿਆਂ ਦੀ, ਉਹ ਅਲੱਗ-ਅਲੱਗ ਹੁੰਦੀ ਆ, ਉਹ ਭਾਵਨਾਵਾਂ ਕਰਕੇ ਹੁੰਦੀ ਆ, ਹਿਰਦੇ 'ਚ ਹੁੰਦੀ ਆ। ਤਾਂ ਹੀ ਕਹਿੰਦੇ ਨੇ ਵੀ ਜੇ ਸੀਸ ਨਿਵਾਏ ਕਿਆ ਥੀਏ ਜੇ ਹਿਰਦੇ ਕਸੁੱਧਾ ਹੋਏ, ਵੀ ਜਿਹੜੇ ਸਿਰ ਵੀ ਨਿਵਾਉਂਦੇ ਨੇ ਗ੍ਰੰਥ ਸਾਹਿਬ ਦੇ ਅੱਗੇ ਵੀ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕਦੇ ਨੇ, ਵੀ ਜੇ ਹਿਰਦੇ ਹੀ ਸ਼ੁੱਧ ਨਹੀਂ ਹੈਗੇ ਤੁਹਾਡੇ ਤਾਂ ਫਿਰ ਸੀਸ ਨਿਵਾਉਣ ਦਾ ਵੀ ਕੀ ਫਾਇਦਾ, ਝੁਕਾਉਣ ਦਾ ਕੀ ਫਾਇਦਾ। ਵੀ ਪਹਿਲਾਂ ਹਿਰਦਾ ਭਾਂਡਾ ਜਿਹੜਾ ਆਪਣਾ, ਉਹਨੂੰ ਸਾਫ਼ ਕਰੋ। ਗੁਰਬਾਣੀ ਇਸੇ ਨੂੰ ਕਹਿੰਦੀ ਆ ਵੀ ਜੈਸਾ ਸੇਵੇ ਤੈਸਾ ਹੋਏ। ਸੇਵਦੇ ਅਸੀਂ ਕਿਵੇਂ ਆ? ਵੀ ਗੁਰ ਕੀ ਸੇਵਾ ਸ਼ਬਦ ਵਿਚਾਰ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲੋ ਰਾਮ। ਕਿਰਤ ਕਰਮ ਹੁੰਦੇ ਨੇ ਜੋ ਅਸੀਂ ਉਹ ਸੋਚ ਦੇ ਲੈਵਲ ਤੇ ਕਰਮ ਹੁੰਦੇ ਨੇ। ਬਾਹਰਲੇ ਤਾਂ ਹੱਥਾਂ ਪੈਰਾਂ ਨਾਲ ਜਿਹੜਾ ਕਰਦੇ ਆ ਉਹ ਕੰਮ ਆ, ਉਹ ਜੋ ਪ੍ਰੈਕਟੀਕਲ ਵਰਤਦਾ ਸੰਸਾਰ 'ਚ ਉਹ ਹੁਕਮ ਤੋਂ ਬਾਹਰ ਨਹੀਂ ਹੋ ਸਕਦਾ। ਅਸੀਂ ਇੱਛਾ ਕਰਦੇ ਹਾਂ, ਸੋਚਦੇ ਹਾਂ ਜਾਂ ਫਿਰ ਫੀਲ ਕਰਦੇ ਹਾਂ, ਪਰ ਹੁੰਦਾ ਉਹੀ ਆ ਜੋ ਹੋਣਾ, ਹੋਣਾ ਉਹੀ ਆ ਜੋ ਹੁਕਮ ਆ। ਲੇਕਿਨ ਜਦੋਂ ਬੰਦਾ ਸੋਚਦਾ ਤੇ ਫੀਲ ਕਰਦਾ ਕੁਛ ਵੀ, ਜਿਹੜੀ ਵੀ ਭਾਵਨਾ ਰੱਖਦਾ ਅੰਦਰ, ਫੀਲ ਕਰਨਾ ਹੁੰਦਾ ਭਾਵਨਾ ਵੀ ਕਾਮ ਕ੍ਰੋਧ ਲੋਭ ਮੋਹ, ਇਹ ਵੀ ਭਾਵਨਾਵਾਂ ਹੀ ਨੇ। ਤੇ ਸੋਚ ਹੁੰਦੀ ਆ ਜੋ ਆਪਾਂ ਫੁਰਨੇ ਨੇ।
ਤੇ ਉਹ ਉੱਦਾਂ ਦਾ ਲੇਖਾ ਲਿਖਦਾ ਇੱਕ ਤਰ੍ਹਾਂ ਦਾ। ਲੇਕਿਨ ਇਹ ਲਿਖਦਾ ਕਿਵੇਂ ਆ, ਇਹਦਾ ਗਿਆਨ ਜਦੋਂ ਹੋਣਾ ਵਾ ਵੀ ਇਹ ਤਾਂ ਭਰਮ ਲਾਇਆ ਹੋਇਆ ਸਾਰਿਆਂ ਨੂੰ, ਤ੍ਰੈ ਗੁਣੀ ਮਾਇਆ ਵੀ ਹਰੇਕ ਬੰਦਾ ਸੋਚਦਾ ਵੀ ਆ, ਕਾਮਨਾ ਵੀ ਕਰਦਾ ਵਾ, ਕ੍ਰੋਧ ਵੀ ਆਉਂਦਾ, ਜਾਨਵਰਾਂ ਦੇ ਵਿੱਚ ਵੀ ਆ, ਇਹ ਸਾਰਿਆਂ ਦੇ ਵਿੱਚ ਹੀ ਆ। ਤਾਂ ਇਹਦੀ ਤਾਂ ਚਲੋ ਸੋਝੀ ਉਦੋਂ ਆਉਣੀ ਆ ਜਦੋਂ ਇਹਨੂੰ ਆਪਣੇ ਆਪ ਦਾ ਪਤਾ ਲੱਗ ਗਿਆ ਵੀ ਇਹ ਭਰਮ ਲਾਇਆ ਹੋਇਆ, ਐਸਾ ਤੈਂ ਜਗ ਭਰਮ ਲਾਇਆ ਕੈਸੇ ਬੁੱਝੇ ਜਾਂ ਮੋਹਿਆ ਮਾਇਆ, ਵੀ ਮੋਹ ਵੀ ਲਾਇਆ ਹੋਇਆ, ਮੋਹ ਮਿੱਠਾ ਲਾਇਆ ਹੋਇਆ। ਲੇਕਿਨ ਇਹ ਜਿਹੜੀ ਤ੍ਰੈ ਗੁਣੀ ਮਾਇਆ ਸ਼ਕਤੀ ਹੈ ਸੰਸਾਰ ਨੂੰ ਚਲਾਉਂਦੀ ਕਿਵੇਂ ਆ, ਜਦੋਂ ਇਹਦੀ ਸੋਝੀ ਆ ਗਈ ਤਾਂ ਤਿੰਨ ਲੋਕਾਂ ਦੀ ਸੋਝੀ ਆ ਗਈ, ਉਦੋਂ ਫਿਰ ਸੰਸਾਰ ਤੋਂ ਬਾਹਰ ਹੋ ਜਾਂਦਾ, ਫਿਰ ਉਲਟ ਹੋ ਜਾਂਦਾ। ਉਸੇ ਨੂੰ ਭਗਤ ਕਬੀਰ ਜੀ ਕਹਿੰਦੇ ਨੇ ਵੀ ਉਲਟਤ ਪਵਨ ਚੱਕਰ ਖੱਟ ਭੇਦੇ ਸੁਰਤ ਸੁਨ ਅਨੁਰਾਗੀ, ਆਵੇ ਨਾ ਜਾਵੇ, ਆਵੇ ਨਾ ਜਾਏ ਮਰੈ ਨਾ ਜੀਵੇ ਤਾਸ ਖੋਜ ਬੈਰਾਗੀ। ਵੀ ਮਨ ਜਦੋਂ ਉਲਟ ਗਿਆ ਪਵਨ, ਵੀ ਚੱਕਰ 6 ਦੇ 6 ਚੱਕਰ ਜਿਹੜੇ ਇਹਨਾਂ ਨੇ ਬਾਹਰ ਮੰਨੇ ਹੋਏ ਨੇ ਬਾਡੀ ਦੇ ਐਨਰਜੀ ਸੈਂਟਰ, ਵੀ ਉਹਨਾਂ ਨੂੰ ਭੇਦ ਦਿੰਦਾ। ਵੀ ਕੁੰਡਲੀਨੀ ਵੀ ਕਹਿੰਦੇ ਨੇ ਜਾਗਰਤ ਕਰਦੇ ਨੇ ਬਹਿ ਕੇ ਜੋਗੇ ਆਸਣ ਲਾ ਕੇ ਉਹ, ਲੇਕਿਨ ਗੁਰਬਾਣੀ ਕਹਿੰਦੀ ਵੀ ਕੁੰਡਲੀਨੀ ਸੁਰਜੀ ਸਤ ਸੰਗਤ, ਵੀ ਸਤ ਸੰਗਤ ਨਾਲ ਸੁਲਝਦੀ ਆ ਉਹ ਜਿਹੜੀ ਉਲਝੀ ਹੋਈ ਮੱਤ ਹੁੰਦੀ ਆ, ਬੁੱਧੀ ਹੁੰਦੀ ਆ, ਉਹ ਪੂਰਨ ਜੋਤ ਜਿਹੜੀ ਨਹੀਂ ਹੁੰਦੀ, ਉਹ ਜੋਤ ਪੂਰਨ ਹੋ ਜਾਂਦੀ ਆ। ਜਿਵੇਂ ਲਾਈਟ ਕੋਈ ਡਿਮ ਹੋਈ ਹੋਵੇ, ਉਹ ਲਾਈਟ ਪੂਰੀ ਜਗ ਪਵੇ, ਕੋਈ ਕਨੈਕਸ਼ਨ 'ਚ ਕਿਤੇ ਕੋਈ ਫਾਲਟ ਆਇਆ ਹੋਵੇ ਪਹਿਲਾਂ, ਤਾਂ ਉਹ ਜੋਤ ਪੂਰੀ ਜਗ ਪਵੇ, ਇਸੇ ਨੂੰ ਕਹਿੰਦੇ ਨੇ ਪੂਰਨ ਜੋਤ ਜਗੈ ਘਟ ਮੈਂ ਖਾਲਸ ਥਾਈ ਨਿਖਾਲਸ ਜਾਣੇ। ਇਹ ਕੁੰਡਲੀਨੀ ਏਦਾਂ ਵਾ ਸੁਰਜੀ, ਉਹ ਜਾਣੀ ਬੁੱਝਣ ਵਾਲੀ ਗੱਲ ਸੀਗੀ, ਕੋਈ ਸੱਪ ਨਹੀਂ ਹੈਗਾ, ਕੋਈ ਏਦਾਂ ਦੀ ਚੀਜ਼ ਨਹੀਂ ਹੈਗੀ ਵੀ ਜਿਹਨੂੰ ਬਣਾਇਆ ਹੋਇਆ ਇਹਨਾਂ ਨੇ ਵੀ ਰੀੜ੍ਹ ਦੀ ਹੱਡੀ ਦੇ ਵਿੱਚ ਆ ਕੋਈ ਚੀਜ਼ ਏਦਾਂ। ਖੈਰ ਜਿਹੜੇ ਹੁਣ ਥੋਟ ਪੈਟਰਨ ਜਿੱਦਾਂ ਦੇ ਬਣ ਜਾਂਦੇ ਨੇ ਬੰਦੇ ਦੇ, ਉੱਦਾਂ ਦੀ ਫੀਲਿੰਗਸ ਆਉਂਦੀਆਂ ਨੇ ਅੰਦਰੋਂ, ਉੱਦਾਂ ਦੇ ਇਮੋਸ਼ਨ ਰਹਿੰਦੇ ਨੇ। ਜੇ ਕੋਈ ਬੰਦਾ ਹਰ ਰੋਜ਼ ਸਵੇਰੇ 8 ਵਜੇ ਘਰੋਂ ਨਿਕਲਦਾ ਤੇ ਹਰ ਰੋਜ਼ 8:30 ਵਜੇ ਉਹ ਟ੍ਰੈਫਿਕ ਜਾਮ 'ਚ ਫਸਦਾ, 10 ਦਿਨ ਲਗਾਤਾਰ ਇਹੀ ਕੰਮ ਕਰਦਾ, ਤੇ ਜੇ ਹਰ ਰੋਜ਼ ਉਸੇ ਟਾਈਮ ਉਹਨੂੰ ਫੁਰਨੇ ਵੀ ਸਟਰੈਸ ਵਾਲੇ ਆਉਣੇ ਨੇ ਵੀ ਟ੍ਰੈਫਿਕ 'ਚ ਫਸ ਗਏ, ਲੇਟ ਨਾ ਹੋ ਜਾਈਏ, ਭਾਵਨਾ ਕੀ ਹੋਊਗੀ ਅੰਦਰ ਘਬਰਾਹਟ ਵਾਲੀ, ਉਹ ਵੀ ਭਾਵਨਾ ਵੀ ਉੱਦਾਂ ਦੀ ਹੋਊ, ਕਹਿੰਦਾ ਹੈ ਨਹੀਂ ਵੀ ਖੁਸ਼ ਹੋਊਗਾ ਹਿਰਦੇ 'ਚੋਂ। ਹੁਣ ਇਹੀ ਚੀਜ਼ ਨੂੰ ਰਿਪੀਟ ਕੀ ਕਰਦਾ ਉਹ ਹਰ ਰੋਜ਼ ਇੱਕੋ ਟਾਈਮ 'ਤੇ ਕਰਦਾ। ਇਸੇ ਤਰ੍ਹਾਂ ਆਪਣੀ ਬਾਡੀ ਦਾ ਵੀ ਕਲੋਕ ਹੁੰਦਾ, ਸਾਈਕਲ ਹੁੰਦਾ, ਵੀ ਸਵੇਰੇ ਭੁੱਖ ਲੱਗਦੀ ਆ, ਸ਼ਾਮ ਨੂੰ ਨੀਂਦ ਆਉਂਦੀ ਆ, ਕਿੰਨੇ ਵਜੇ ਪਿਆਸ ਲੱਗਦੀ ਆ, ਠੀਕ ਆ। ਇਸੇ ਤਰ੍ਹਾਂ ਫਿਰ ਉਹ ਜਦੋਂ ਰਿਪੀਟਡਲੀ ਇੱਕੋ ਹੀ ਟਾਈਮ ਦੇ ਉੱਤੇ ਹਰ ਰੋਜ਼ ਉਹ ਉਸ ਟਾਈਮ ਦੇ ਵਿੱਚ ਸਟਰੈਸ ਵੀ, ਫੁਰਨਾ ਵੀ ਉਹੀ ਆਉਂਦਾ ਸਟਰੈਸ ਵਾਲਾ, ਟ੍ਰੈਫਿਕ 'ਚ ਫਸ ਗਿਆ, ਤੇ ਭਾਵਨਾ ਵੀ ਉਹੀ ਬਣਦੀ ਆ। ਹੁਣ 10-15 ਦਿਨ ਉਹਨੇ ਲਗਾਤਾਰ ਕਰਿਆ, ਉਹ ਤੋਂ 15 ਦਿਨਾਂ ਬਾਅਦ ਉਹ ਗਿਆ ਨਹੀਂ ਕੰਮ 'ਤੇ, ਘਰੇ ਹੀ ਆ। ਉਹ ਟਾਈਮ ਦੇ ਵਿੱਚ ਬਾਡੀ ਨੇ ਤੁਹਾਨੂੰ ਤੁਹਾਡੇ ਅੰਦਰ ਉੱਦਾਂ ਦੀ ਫੀਲਿੰਗ ਆਉਣੀ ਆ, ਪਰ ਤੁਹਾਨੂੰ ਨਹੀਂ ਪਤਾ ਹੋਣਾ ਵੀ ਘਬਰਾਹਟ ਕਿਉਂ ਹੁੰਦੀ ਆ, ਕਿਉਂਕਿ ਉਹ ਆਟੋਮੈਟਿਕ ਸਾਈਕਲ ਚੱਲ ਪੈਂਦਾ ਫਿਰ। ਹੁਣ ਇਹ ਥੋਟ ਪੈਟਰਨ ਦੀ ਤੇ ਆਪਣੇ ਇਮੋਸ਼ਨਸ ਦੀ ਸੋਝੀ ਆ ਜਾਣੀ, ਇਹਨਾਂ ਨੂੰ ਵਿਟਨੈਸ ਕਰ ਲੈਣਾ, ਇਹਨਾਂ ਨੂੰ ਦੇਖ ਲੈਣਾ ਵੀ ਮੈਂ ਇਹ ਹੈ ਨਹੀਂ, ਇਹ ਕਿਵੇਂ ਬਦਲਦੇ ਨੇ, ਕਿਹੜੇ ਟਾਈਮ ਕਿੱਦਾਂ ਦੇ ਆਉਂਦੇ ਨੇ, ਕਿੱਦਾਂ ਦੇ ਨਹੀਂ ਆਉਂਦੇ ਹੈਗੇ ਫੁਰਨੇ ਜਾਂ ਇਹਨੂੰ ਦੇਖ ਲੈਣਾ ਹੀ, ਇਹਨਾਂ ਨੂੰ ਬ੍ਰੇਕ ਕਰਨਾ ਥੋਟ ਪੈਟਰਨ ਨੂੰ। ਇਸੇ ਨੂੰ ਇਹ ਮੈਟ੍ਰਿਕਸ ਕਹਿੰਦੇ ਨੇ, ਇਸੇ ਨੂੰ ਇਹ ਇਲਿਊਜ਼ਨ ਕਹਿੰਦੇ ਨੇ। ਇਹਨੂੰ ਜੋ ਫੜ ਲਿਆ ਤਾਂ ਕਹਿੰਦੇ ਨੇ ਵੀ ਗੁਰ ਦਿਖਲਾਈ ਮੋਰੀ ਜਿਤ ਮਿਰਗ ਪੜਤ ਹੈ ਚੋਰੀ। ਵੀ ਗੁਰ ਨੇ ਮੈਨੂੰ ਉਹ ਮੋਰੀ ਦਿਖਾਤੀ ਜਿਹਦੇ ਰਾਹੀਂ ਮੇਰਾ ਮਨ ਜਿਹੜਾ ਮਿਰਗ ਹਿਰਨ ਵੀ ਬਾਹਰ ਚੋਰੀ ਚਲਿਆ ਜਾਂਦਾ ਸੀਗਾ ਤੇ ਬਾਹਰ ਚਰਦਾ ਸੀਗਾ। ਵੀ ਉਹੀ ਵੀ ਜਦੋਂ ਬੰਦਾ ਫੁਰਨਿਆਂ ਦੀ ਲਹਿਰ ਦੇ ਉੱਤੇ ਸਵਾਰ ਹੋ ਜਾਂਦਾ, ਉਹਨੂੰ ਪਤਾ ਹੀ ਨਹੀਂ ਲੱਗਦਾ। ਕਈ ਵਾਰ ਕੁਛ ਪੜ੍ਹ ਲੈਂਦਾ, ਜਿੱਦਾਂ ਹੁਣ ਕਿਸੇ ਦੀਆਂ ਮੈਮਰੀਜ਼ ਜੁੜੀਆਂ ਹੁੰਦੀਆਂ ਨੇ, ਤੁਸੀਂ ਰਾਹ ਦੇ ਵਿੱਚ ਜਾਂਦੇ ਹੋ ਤੇ ਜਾਂਦੇ ਜਾਂਦੇ ਤੁਹਾਨੂੰ ਰਾਹ ਦੇ ਵਿੱਚ ਦਿਖਿਆ ਮੈਕਡੋਨਲਡਸ, ਜਿਵੇਂ ਬੱਚਿਆਂ ਦੀ ਆਪਾਂ ਐਗਜ਼ਾਮਪਲ ਲੈ ਲਈ, ਮੈਕਡੋਨਲਡਸ ਦਿਖਿਆ, ਉਹਦਾ ਸਾਈਨ ਦਿਖਿਆ, ਉਹ ਵੱਡੇ ਵੱਡੇ ਸਾਈਨ ਜਾਂ ਐਡਵਰਟਾਈਜ਼ਮੈਂਟਾਂ ਵੀ ਰਿਪੀਟਡਲੀ ਮਸ਼ਹੂਰੀਆਂ ਖਬਰਾਂ TV 'ਤੇ ਕਿਉਂ ਆਉਂਦੀਆਂ ਨੇ, ਉਹਨਾਂ ਨੂੰ ਸਾਈਕੋਲੋਜੀ ਦਾ ਪਤਾ ਵੀ ਕੋਈ ਵੀ ਚੀਜ਼ ਰਿਪੀਟਡਲੀ ਬੰਦੇ ਨੂੰ ਦਿਖਾਈ ਜਾਵੇ, ਦਿਖਾਈ ਜਾਵੇ, ਪੜ੍ਹਾਈ ਜਾਵੇ ਵੀ ਆਹ ਚੀਜ਼ ਖਾਓਗੇ ਤਾਂ ਤੁਹਾਡਾ ਆਹ ਫਾਇਦਾ ਹੋਊਗਾ, ਆਹ ਫਾਇਦਾ ਹੋਊ, ਉਹ ਤੁਹਾਡੇ ਅੰਦਰ ਪੱਕੀ ਹੋ ਜਾਂਦੀ ਹੈ। ਤੁਹਾਡੇ ਅੰਦਰ ਉਹ ਇੱਕ ਤਰ੍ਹਾਂ ਦੀ ਤੁਹਾਡੀ ਪ੍ਰੋਗਰਾਮਿੰਗ ਬਣ ਜਾਂਦੀ ਆ ਵੀ ਤੁਹਾਡਾ ਮਨ ਮੰਨ ਜਾਂਦਾ ਉਹ ਚੀਜ਼ ਨੂੰ, ਵੀ ਕੰਪੈਲ ਹੋ ਜਾਂਦੇ ਹੋ ਤੁਸੀਂ ਵੀ ਇਹ ਚੀਜ਼ ਕਰੀਏ। ਇਸੇ ਤਰ੍ਹਾਂ ਹੁਣ ਜਦੋਂ ਤੁਸੀਂ ਡਰਾਈਵ ਕਰਦੇ ਕਰਦੇ ਕਿਤੇ ਰਾਹ 'ਚ ਲੰਘਦੇ ਹੋ, ਕਿਤੇ ਤੁਹਾਡੀ ਨਿਗਾਹ ਪਈ ਕਿ ਤੁਹਾਨੂੰ ਪਹਿਲਾਂ ਥੋਟ ਆਇਆ ਨਾ, ਤੁਸੀਂ ਪੜ੍ਹਿਆ ਵੀ ਆ ਮੈਕਡੋਨਲਡਸ ਖਾਣਾ ਪੀਣ ਵਾਲਾ ਜਗ੍ਹਾ, ਥੋਟ ਆਇਆ ਪਹਿਲਾਂ, ਫਿਰ ਉਹ ਪੁਰਾਣਾ ਐਕਸਪੀਰੀਅੰਸ ਤੁਹਾਨੂੰ ਅੰਦਰੋਂ ਯਾਦ ਆਉਣਾ ਵੀ ਜਿਹੜੀ ਚੀਜ਼ ਨਾਲ ਫੀਲ ਗੁੱਡ ਹਾਰਮੋਨ ਰਿਲੀਜ਼ ਕਰਾਈ ਤੁਹਾਡੀ ਬਾਡੀ ਨੇ ਵੀ ਇੱਥੋਂ ਖਾਧੀ ਸੀ। ਹੁਣ ਜਦੋਂ ਇਹ ਦੋਏ ਚੀਜ਼ਾਂ ਮਿਲ ਗਈਆਂ, ਉਦੋਂ ਤੁਸੀਂ ਬਾਕੀ ਸਾਰਾ ਕੁਝ ਭੁੱਲ ਕੇ ਬਸ ਉਹ ਖਾਣ ਦੀ ਭੁੱਖ ਵਾਲੇ ਪਿੱਛੇ ਚਲੇ ਗਏ, ਤੁਹਾਨੂੰ ਮਾਇਆ ਨਾਗਣੀ ਪਿੱਛੇ ਲਾ ਕੇ ਲੈ ਗਈ। ਜੇ ਉੱਥੇ ਜਾਗਰਤ ਹੁੰਦੇ ਵੀ ਕੀ ਮੈਨੂੰ ਇਹ ਚੀਜ਼ ਦੀ ਲੋੜ ਹੈ, ਕਿ ਇਹ ਮਾਈਂਡਫੁਲ ਈਟਿੰਗ ਆ ਕਿ ਵੀ ਉੱਦਾਂ ਹੀ ਈਟਿੰਗ ਆ, ਵੀ ਜਿਹੜੀ ਦੇਖ ਕੇ ਇੱਛਾ ਜਾਗੀ ਆ ਕਿ ਸੱਚੀਓ ਭੁੱਖ ਹੈਗੀ ਆ। ਇੱਕ ਲੋੜ ਹੁੰਦੀ ਆ, ਇੱਕ ਭੁੱਖ ਹੁੰਦੀ ਆ। ਇਹ ਚਲੋ ਛੋਟੀ ਜਿਹੀ ਐਗਜ਼ਾਮਪਲ ਆ। ਇਸੇ ਤਰ੍ਹਾਂ ਜਿੱਦਾਂ ਜਿੱਦਾਂ ਆਪਣੇ ਇਹਨਾਂ ਨੂੰ ਫੁਰਨਿਆਂ ਨੂੰ, ਆਪਣੇ ਮਨ ਨੂੰ, ਆਪਣੇ ਧਿਆਨ ਨੂੰ, ਧਿਆਨ ਦਾ ਹੀ ਧਿਆਨ ਰੱਖਣਾ, ਹੋਰ ਧਿਆਨ ਕਿੱਥੇ ਲਾਉਣਾ ਵਾ। ਧਿਆਨ ਹੀ ਹੋ ਤੁਸੀਂ ਆਪ ਹੀ, ਮਨ ਹੀ ਧਿਆਨ ਆ ਤੇ ਮਨ ਹੀ ਤੁਸੀਂ ਆਪ ਹੋ। ਇਹ ਕਿਉਂਕਿ ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤੱਤ ਕੋ ਜੀਓ, ਇਹ ਮਨ ਲੈ ਜੋ ਉਨ ਮਨ ਰਹੇ ਤੋ ਤੀਨ ਲੋਕ ਕੀ ਬਾਤੇਂ ਕਹੇ। ਇਹ ਮਨ ਬਹੁਤ ਵੱਡੀ ਸ਼ਕਤੀ ਆ, ਕਿਉਂਕਿ ਤਾਂ ਹੀ ਕਿਹਾ ਵੀ ਮਨ ਮੈਂ ਆਪ ਮਨ ਆਪਣੇ ਮਾਹੇ, ਮਨ ਦੇ ਵਿੱਚ ਉਹ ਆਪ ਹੀ ਆ। ਲੇਕਿਨ ਮਨ ਸਾਧੇ ਸਿੱਧ ਹੋਏ, ਮੰਮਾ ਮਨ ਸਿਓ ਕਾਜ ਹੈ, ਮਨ ਸਾਧੇ ਸਿੱਧ ਹੋਏ। ਮਨ ਨੂੰ ਸਾਧਣਾ, ਜਿਹਨੇ ਸਾਧ ਲਿਆ ਉਹੀ ਸਾਧੂ ਆ, ਜਿਹਨੇ ਮਨ ਸਾਧ ਲਿਆ, ਮਨ ਸਾਧ ਲਿਆ ਸਿੱਧ ਹੋ ਗਿਆ ਉਹੀ। ਤੇ ਇਹ ਹੁਣ ਚੀਜ਼ਾਂ ਦਾ ਅਸਰ ਸਾਡੇ ਸਰੀਰ ਤੇ ਵੀ ਪੈਂਦਾ, ਬਾਹਰਲੇ ਤੇ, ਸਟਰੈਸ ਦਾ। ਮਨ ਰੋਗੀ, ਜੇ ਮਨ ਰੋਗੀ ਆ ਤਾਂ ਤਨ ਰੋਗੀ ਆ, ਕਿਉਂਕਿ ਮਨ ਕਰਕੇ DNA ਦੀ ਪ੍ਰੋਗਰਾਮਿੰਗ ਆ, ਉਹ ਸੌਫਟਵੇਅਰ ਇੱਕ ਤਰ੍ਹਾਂ ਦਾ, ਤੇ DNA ਦੀ ਜਿੱਦਾਂ ਦੀ ਪ੍ਰੋਗਰਾਮਿੰਗ ਆ ਉੱਦਾਂ ਦੀ ਬਾਡੀ ਬਾਹਰ ਬਣਨੀ ਆ। ਜੇ ਸੌਫਟਵੇਅਰ 'ਚ ਪ੍ਰੋਬਲਮ ਆ ਤਾਂ ਹਾਰਡਵੇਅਰ 'ਚ ਤਾਂ ਪ੍ਰੋਬਲਮ ਆਉਣੀ ਹੋਈ ਆ। ਮਨ ਰੋਗੀ ਤਨ ਰੋਗੀ ਆ ਫਿਰ, ਕਿਉਂਕਿ ਜਿਹੜੀ ਪ੍ਰੋਸੈਸ ਰੁਕ ਜਾਂਦੀ ਹੈ ਸਾਰੀ ਬਾਡੀ ਦੀ, ਜਦੋਂ ਜ਼ਿਆਦਾ ਟਾਈਮ ਬੰਦਾ ਸਟਰੈਸ ਦੇ ਵਿੱਚ ਰਹਿੰਦਾ ਤਾਂ ਫੋਕਸ ਸਾਰਾ, ਸਾਰੀ ਐਨਰਜੀ, ਸਾਰੀ ਊਰਜਾ ਉੱਥੇ ਸਟਰੈਸ ਵਾਲੀ ਜਗ੍ਹਾ 'ਤੇ ਲੱਗ ਜਾਂਦੀ ਹੈ। ਬਾਕੀ ਬਾਡੀ ਦੇ ਸਾਰੇ ਹਾਰਮੋਨਸ ਇੰਬੈਲੈਂਸ ਹੋ ਜਾਂਦੇ ਨੇ, ਤਾਂ ਕਿਸੇ ਨੂੰ ਥਾਇਰਾਇਡ ਹੋ ਜਾਂਦਾ, ਕਿਸੇ ਨੂੰ ਕੋਈ ਹਾਰਮੋਨ ਇੰਬੈਲੈਂਸ ਹੋ ਜਾਂਦਾ, ਕਿਸੇ ਦਾ ਕੁਛ ਹੋ ਜਾਂਦਾ। ਇਸੇ ਤਰ੍ਹਾਂ ਬੁਢਾਪਾ ਵੀ ਛੇਤੀ ਆਉਣ ਲੱਗ ਜਾਂਦਾ। ਅੱਜ ਕੱਲ੍ਹ 25-26 ਸਾਲ ਦੇ ਜਵਾਕ ਜਾਂ ਬੱਚੇ ਬੰਦੇ ਕਹਿ ਦਈਏ 40 ਸਾਲ ਦੇ ਲੱਗਦੇ ਆ ਦੇਖਣ ਨੂੰ, ਕਿਉਂਕਿ ਉਹਨਾਂ ਦੀ ਜਿਹੜੀ ਚੀਜ਼ ਪ੍ਰੋਸੈਸ ਹੁੰਦੀ ਹੈ ਜਿਹਦੇ ਨਾਲ ਏਜ ਵੱਧਦੀ ਹੈ ਸਾਡੀ, ਉਹਨੂੰ ਗਲਾਈਕੇਸ਼ਨ ਪ੍ਰੋਸੈਸ ਕਹਿੰਦੇ ਨੇ। ਉਹ ਇੱਦਾਂ ਵਾ ਵੀ ਜਿੱਦਾਂ ਰੋਟੀ ਨੂੰ ਜਦੋਂ ਪਕਾਉਂਦੇ ਹਾਂ ਤਾਂ ਕੱਚੀ ਹੁੰਦੀ ਆ, ਤਾਂ ਤਵੇ 'ਤੇ ਰੱਖਦੇ ਹਾਂ ਤਾਂ ਹੌਲੀ ਹੌਲੀ ਉਹ ਬਰਾਊਨ ਹੋਣ ਲੱਗ ਜਾਂਦੀ ਆ, ਉਹਦਾ ਰੰਗ ਬਦਲਣ ਲੱਗ ਜਾਂਦਾ, ਡਾਰਕ ਗੂੜਾ ਰੰਗ ਹੋਣ ਲੱਗ ਜਾਂਦਾ ਰੋਟੀ ਦਾ। ਤਾਂ ਇੱਕ ਬਾਅਦ ਵਿੱਚ ਉਹ ਇੱਕਦਮ ਪੂਰੀ ਪੱਕ ਜਾਂਦੀ ਹੈ ਅਤੇ ਹਾਰਡ ਵੀ ਹੋ ਜਾਂਦੀ ਹੈ। ਇਸੇ ਤਰ੍ਹਾਂ ਸਾਡੀ ਜਿਹੜੀ ਸਕਿੰਨ ਵੀ ਆ, ਸਾਡੀ ਜਿਹੜੀ ਬਾਡੀ ਵੀ ਆ, ਇਹ ਇਸੇ ਤਰ੍ਹਾਂ ਜਿਵੇਂ ਹੌਲੀ ਹੌਲੀ ਇਹਨੂੰ ਗਲਾਈਕੇਸ਼ਨ ਪ੍ਰੋਸੈਸ ਕਹਿੰਦੇ ਨੇ, ਵੀ ਇਹ ਬੁਢਾਪੇ ਵੱਲ ਨੂੰ ਜਾਂਦੀ ਆ, ਸਕਿੰਨ ਤੋਂ ਪਤਾ ਲੱਗ ਜਾਂਦਾ, ਝੁਰੜੀਆਂ ਪੈ ਜਾਂਦੀਆਂ ਨੇ। ਇਹ ਪ੍ਰੋਸੈਸ ਸਟਰੈਸ ਕਰਕੇ, ਚਿੰਤਾ ਕਰਕੇ, ਡਿਪਰੈਸ਼ਨ ਕਰਕੇ, ਐਂਗਜ਼ਾਇਟੀ ਕਰਕੇ ਇਹ ਪ੍ਰੋਸੈਸ ਫਾਸਟ ਹੋ ਜਾਂਦੀ ਹੈ ਅਤੇ ਜਿਹੜਾ ਬੁਢਾਪੇ ਵੱਲ ਨੂੰ ਜ਼ਿਆਦਾ ਤੇਜ਼ ਜਾਣ ਲੱਗ ਜਾਂਦਾ ਜਾਂ ਬਿਮਾਰੀਆਂ ਜ਼ਿਆਦਾ ਲੱਗਣ ਲੱਗ ਜਾਂਦੀਆਂ। ਤਾਂ ਹੀ ਕਹਿੰਦੇ ਆ ਵੀ ਜੇ ਮਨ ਰੋਗੀ ਆ ਤਾਂ ਤਨ ਰੋਗੀ ਆ। ਹੁਣ ਇਹ ਤੰਗ ਕਿਉਂ ਕਰਦੇ ਨੇ ਫੁਰਨੇ ਤੇ ਭਾਵਨਾਵਾਂ ਜਿਹੜੀਆਂ ਨੇ, ਜਦੋਂ ਅਸੀਂ ਇਹਨਾਂ 'ਤੇ ਰਿਐਕਟ ਕਰਦੇ ਹਾਂ। ਜੇ ਹੁਣ ਚਿੰਤਾ ਵਾਲਾ ਫੁਰਨਾ ਆਇਆ ਤਾਂ ਰਿਐਕਸ਼ਨ ਕੀ ਹੋਇਆ? ਭਾਵਨਾ ਦਾ ਵੀ ਘਬਰਾਹਟ ਜਾਂ ਡਰ ਦੀ ਭਾਵਨਾ ਪੈਦਾ ਹੋਊਗੀ ਅੰਦਰ। ਜੇ ਚਿੰਤਾ ਫੁਰਨਾ, ਜੇ ਫੁਰਨਾ ਚਿੰਤਾ ਵਾਲਾ ਆਇਆ, ਇਹ ਤਾਂ ਹੈ ਨਹੀਂ ਵੀ ਹਿਰਦੇ ਦੇ ਵਿੱਚ ਬਹੁਤ ਆਨੰਦ ਆ ਗਿਆ। ਹੁਣ ਜਦੋਂ ਲੰਮਾ ਸਮਾਂ ਇੱਦਾਂ ਹੀ ਚਿੰਤਾ ਵਾਲਾ ਫੁਰਨਾ ਤੇ ਆਇਆ ਤੇ ਰਿਐਕਸ਼ਨ ਕੀ ਹੋਇਆ ਉਹਦਾ, ਅੰਦਰ ਘਬਰਾਹਟ ਪੈਦਾ ਹੋ ਗਈ। ਜਦੋਂ ਇਹਨੂੰ ਲੰਮਾ ਸਮਾਂ ਕਰੀ ਜਾਂਦੇ ਹਾਂ, ਕਰੀ ਜਾਂਦੇ ਹਾਂ, ਇੱਦਾਂ ਕਰਦਾ ਕੋਈ, ਤਾਂ ਉਹ ਡਿਪਰੈਸ਼ਨ, ਐਂਗਜ਼ਾਇਟੀ ਦਾ ਰੂਪ ਲੈ ਲੈਂਦੇ ਨੇ ਤੇ ਬੰਦਾ ਮਾਨਸਿਕ ਰੋਗੀ ਹੋ ਜਾਂਦਾ। ਮਾਨਸਿਕ ਰੋਗੀ ਵੀ ਹੋ ਜਾਂਦਾ, ਫਿਰ ਨਾਲ ਸਰੀਰਕ ਰੋਗੀ ਵੀ ਹੋ ਜਾਂਦਾ। ਤੇ ਇਸੇ ਲਈ ਗੁਰਬਾਣੀ ਕਹਿੰਦੀ ਆ ਵੀ ਦੁੱਖ ਭੰਜਨ ਤੇਰਾ ਨਾਮ, ਵੀ ਜਾਂ ਫਿਰ ਨਾਮ ਦਾਰੂ ਦਵਾਈ ਕਿਹਾ ਇਹਨੂੰ, ਨਾਮ ਦਾਰੂ ਕਿਹਾ, ਦਵਾਈ ਮੇਰਾ ਵੈਦ ਗੁਰੂ ਗੋਬਿੰਦਾ, ਵੈਦ ਵੀ ਕਿਹਾ। ਜਾਣੀ ਜਿਹੜਾ ਬ੍ਰਹਮ ਗਿਆਨ ਆ, ਜਿਹੜਾ ਨਾਮ ਆ, ਉਹ ਸਾਰੇ ਕਾਸੇ ਦਾ ਸਰਬ ਰੋਗ ਕਾ ਔਖਦ ਨਾਮ ਆ, ਸਾਰੇ ਰੋਗਾਂ ਦੀ ਦਵਾਈ ਆ। ਇਹ ਕਿਵੇਂ ਆ ਦਵਾਈ, ਇਹ ਐਕਸਪਲੇਨ ਵੀ ਗੁਰਬਾਣੀ ਦੇ ਵਿੱਚ ਵੀ ਹੋ ਜਾਂਦਾ ਤੇ ਬੋਲ ਕੇ ਵੀ ਹੋ ਜਾਂਦਾ, ਕਿ ਪ੍ਰੈਕਟੀਕਲ ਲਾਈਫ ਦੇ ਵਿੱਚ ਵੀ ਦੇਖਿਆ ਜਾ ਸਕਦਾ ਵੀ ਕਿਵੇਂ ਆ, ਦਿਖਾਇਆ ਵੀ ਜਾ ਸਕਦਾ। ਵੀ ਜਿਵੇਂ ਜਿਹੜੇ thoughts and feelings create reality ਕਰਦੇ ਨੇ, ਜਿਹੜੇ ਸਾਡੇ ਥਾਟਸ ਨੇ ਤੇ ਸਾਡੇ ਇਮੋਸ਼ਨਸ ਨੇ, ਫੀਲਿੰਗਸ ਨੇ, ਉਹ ਸਾਡਾ ਜਿਹੜਾ ਬਾਹਰਲਾ ਇਨਵਾਇਰਮੈਂਟ ਆ, ਜੈਸਾ ਸੇਵੇ ਤੈਸਾ ਹੋਏ, ਤਾਂ ਹੀ ਆ ਵੀ ਜਿੱਦਾਂ ਦੀ ਸਾਡੀ ਇੰਟੈਂਸ਼ਨ ਜ਼ਿਆਦਾ ਸਮਾਂ, ਜਿੱਦਾਂ ਦੇ ਸਾਨੂੰ ਅਸੀਂ ਫੁਰਨੇ ਆ, ਜੋ ਸਾਡੇ ਅੰਦਰ ਦੀ ਸਥਿਤੀ ਆ, ਮਨੋਸਥਿਤੀ ਆ ਵੀ ਫੁਰਨੇ ਤੇ ਭਾਵਨਾਵਾਂ ਸਾਡੀਆਂ ਨੇ, ਉਹ ਇੱਕ ਤਰ੍ਹਾਂ ਦਾ ਇੱਕ ਫੀਲਡ ਕ੍ਰੀਏਟ ਹੁੰਦੀ ਆ ਵੀ ਇਲੈਕਟ੍ਰੋਮੈਗਨੈਟਿਕ ਫੀਲਡ, ਵੀ ਜਿਹੜਾ ਹੁਣ ਨਿਊਰੋਨਸ ਨੇ ਉਹ ਇਲੈਕਟ੍ਰਿਕ ਆ ਬ੍ਰੇਨ 'ਚ ਆ, ਜਿਹੜੀਆਂ ਫੀਲਿੰਗਸ ਨੇ ਉਹ ਮੈਗਨੈਟਿਕ ਆ। ਇਲੈਕਟ੍ਰੋਮੈਗਨੈਟਿਕ ਫੀਲਡ ਨੂੰ ਔਰਾ ਵੀ ਕਹਿੰਦੇ ਨੇ। ਉਹ ਅਸੀਂ ਇੱਕ ਤਰ੍ਹਾਂ ਦਾ ਵੀ ਜੈਸਾ ਸੇਵੇ ਤੈਸਾ ਹੋਇਆ, ਉਹ ਇਹੀ ਆ ਵੀ ਜੋ ਅਸੀਂ ਭਾਵਨਾ ਰੱਖਦੇ ਹਾਂ ਆਪਣੇ ਅੰਦਰ ਹਿਰਦੇ 'ਚ, ਤਾਂ ਹੀ ਕਹਿੰਦੇ ਨੇ ਵੀ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੇ ਪ੍ਰੇਮ ਦੀ ਭਾਵਨਾ ਹੋਊ ਤਾਂ ਬਾਹਰ ਸੋਚ ਵੀ ਉੱਦਾਂ ਦੀ ਹੋਊ, ਨਿਰਵੈਰ ਤੇ ਨਿਰਭਉ। ਜੇ ਸੋਚ ਦੇ ਵਿੱਚ ਭੈ ਹੈਗਾ, ਡਰ ਹੈਗਾ, ਬਾਹਰ ਕਿਸੇ ਚੀਜ਼ ਨੂੰ ਦੇਖ ਕੇ ਜਾਂ ਕਿਸੇ ਚੀਜ਼ ਦੇ ਖੋਣ ਦਾ ਡਰ ਆ ਸਾਡੇ ਅੰਦਰ ਵੀ ਆਹ ਚੀਜ਼, ਜਾਂ ਮਰਨ ਦਾ ਜਾਂ ਜੰਮਣ ਦਾ ਜਾਂ ਕਿਸੇ ਚੀਜ਼ ਦਾ ਵੀ ਖੋਣ ਦਾ, ਲੋਸਟ ਹੋਣ ਦਾ ਡਰ ਆ, ਤਾਂ ਅਸੀਂ ਅਟੈਚ ਆ ਉਹ ਚੀਜ਼ ਨਾਲ, ਉਹਦੇ ਗੁਲਾਮ ਆ। ਡਿਟੈਚਮੈਂਟ ਦਾ ਮਤਲਬ ਇਹ ਨਹੀਂ ਹੁੰਦਾ ਵੀ ਘਰ-ਬਾਰ ਛੱਡ ਕੇ ਜਾਂ ਸਾਰਾ ਕੁਛ ਛੱਡ ਕੇ ਭੱਜੋ, ਤਾਂ ਮਤਲਬ ਇਹ ਹੁੰਦਾ ਵੀ ਤੁਸੀਂ ਕਿਸੇ ਚੀਜ਼, ਕੋਈ ਚੀਜ਼ ਤੁਹਾਡੀ ਕਮਜ਼ੋਰੀ ਨਹੀਂ ਹੈਗੀ ਵੀ ਤੁਸੀਂ ਕਿਸੇ ਦੇ ਗੁਲਾਮ ਹੋ ਜਾਣਾ ਜਾਂ ਜੋ ਐਡਿਕਸ਼ਨ ਹੋ ਜਾਣੀ, ਜਿਵੇਂ ਕਿਸੇ ਨੂੰ ਕਿਸੇ ਚੀਜ਼ ਦੀ ਨਸ਼ੇ ਦੀ ਐਡਿਕਸ਼ਨ ਹੋ ਜੇ, ਉਹ ਤੋਂ ਬਿਨਾਂ ਰਹਿ ਨਹੀਂ ਸਕਦਾ, ਤਾਂ ਉਹ ਚੀਜ਼ ਦਾ ਗੁਲਾਮ ਹੋ ਜਾਂਦਾ, ਐਡਿਕਟਿਵ ਹੋ ਜਾਂਦਾ। ਤੇ ਤਿਆਗ ਦਾ ਮਤਲਬ ਇਹ ਹੁੰਦਾ ਵੀ ਤੁਸੀਂ ਕਿਸੇ ਚੀਜ਼ ਦੇ ਗੁਲਾਮ ਨਹੀਂ ਹੈਗੇ, ਮਤਲਬ ਕੋਈ ਵੀ ਚੀਜ਼ ਤੁਹਾਨੂੰ ਤੁਹਾਡੇ ਮਨ ਨੂੰ ਵਿਚਲਿਤ ਨਹੀਂ ਕਰ ਸਕਦੀ। ਇਹ ਹੁੰਦਾ ਕਿਵੇਂ ਆ? ਗਿਆਨ ਦੇ ਨਾਲ। ਕਿਵੇਂ? ਜਦੋਂ ਗੁਰਬਾਣੀ ਕਹਿੰਦੀ ਆ ਵੀ ਤੇਰਾ ਭਾਣਾ ਮਿੱਠਾ ਲਾਗੇ, ਨਾਮ ਪਦਾਰਥ ਨਾਨਕ ਮੰਗੇ, ਕਿ ਤੇਰਾ ਜੋ ਭਾਣਾ ਵਾ ਉਹ ਉਹੀ ਮਿੱਠਾ, ਵੀ ਜੇ ਰਾਜ ਦੇ ਤਾਂ ਕਵਨ ਵਢਾਈ, ਜੇ ਭੀਖ ਮੰਗਾਏ ਤਾਂ ਕਿਆ ਘਟ ਜਾਈ। ਉਹਦਾ ਕਾਰਨ ਇਹੀ ਆ ਸਿਰਫ ਵੀ ਸਾਨੂੰ ਪ੍ਰੈਜ਼ੈਂਟ ਮੂਮੈਂਟ ਦੇ ਵਿੱਚ ਰਹਿਣ ਨੂੰ ਕਹਿੰਦੀ ਆ ਗੁਰਬਾਣੀ। ਜਿਹੜੀ ਚਿੰਤਾ ਹੁੰਦੀ ਆ ਜਾਂ ਫਿਊਚਰ ਦੀ ਹੁੰਦੀ ਆ, ਡਰ ਵੀ ਫਿਊਚਰ ਦਾ ਹੀ ਹੁੰਦਾ। ਵਰਤਮਾਨ ਦੇ ਵਿੱਚ ਤਾਂ ਪ੍ਰੈਜ਼ੈਂਟ ਮੂਮੈਂਟ ਦੇ ਵਿੱਚ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ। ਹਾਂ, ਖਤਰਾ ਹੋ ਸਕਦਾ, ਜਿਹੜਾ ਡੇਂਜਰ, ਖਤਰਾ ਤੇ ਡਰ, ਇਹ ਦੋ ਵੱਖਰੀਆਂ ਚੀਜ਼ਾਂ ਨੇ। ਜਦੋਂ ਖਤਰੇ ਦੇ ਵਿੱਚ ਹੁੰਦਾ ਬੰਦਾ ਪੂਰਾ, ਉਦੋਂ ਵੀ ਇੱਕ ਮਨ ਇੱਕ ਚਿੱਤ ਹੋ ਜਾਂਦਾ। ਉਦੋਂ ਜਦੋਂ ਮੌਤ ਨਾਲ ਸਾਹਮਣਾ ਹੁੰਦਾ, ਉਦੋਂ ਹੀ ਰੱਬ ਯਾਦ ਆਉਂਦਾ ਨਾ ਵੀ ਕਾਮ ਪਰੇ ਹਰ ਸਿਮਰੀਏ, ਐਸੇ ਸਿਮਰੋ ਨਿਤ, ਵੀ ਕੰਮ ਪਏ ਤੇ ਤਾਂ ਹਰੇਕ ਸਿਮਰਨ ਕਰਦਾ, ਵਾਹਿਗੁਰੂ ਵਾਹਿਗੁਰੂ ਕਰਦਾ। ਜੇ ਸਦਾ ਹੀ ਕਰਦਾ ਰਹੇ, ਉਹ ਉਹੀ ਕਰੂਗਾ ਜਿਹਨੂੰ ਭੁੱਖ ਲੱਗੂ, ਜਿਹਨੂੰ ਆਤਮ ਗਿਆਨ ਦੀ ਭੁੱਖ ਲੱਗੂ, ਜਿਹਨੂੰ ਪਰਚਾ ਸ਼ਬਦ ਦਾ ਲੱਗ ਜੂ, ਦੀਦਾਰ ਖਾਲਸੇ ਦਾ ਪਰਚਾ ਸ਼ਬਦ ਦਾ, ਪਰਚੇ ਦਾ ਵੀ ਮਨ ਪਰਚ ਜਾਵੇ ਜਿਹਦੇ ਨਾਲ, ਜਿਹਨੂੰ ਸੋਝੀ ਆਉਣ ਲੱਗ ਜੇ, ਜਿਹਨੂੰ ਪਤਾ ਲੱਗ ਜੇ ਵੀ ਜੇ ਸੁੱਖ ਕੋ ਚਾਹੇ ਸਦਾ ਤਾਂ ਸਰਨ ਰਾਮ ਕੀ ਲੈ। ਜਿਵੇਂ ਇੱਕ ਬੰਦੇ ਨੂੰ ਪਤਾ ਲੱਗ ਗਿਆ ਉਹ ਧੁੱਪੇ ਬੈਠਾ ਸੀ ਤੇ ਸੇਕ ਆ, ਉਹਨੂੰ ਕਿਸੇ ਨੇ ਕਹਿਤਾ ਵੀ ਦਰਖਤ ਦੇ ਥੱਲੇ ਬਹਿ ਜਾ, ਉੱਥੇ ਉਹਨੂੰ ਆਨੰਦ ਆਇਆ, ਛਾਵੇਂ ਬਹਿ ਗਿਆ, ਆਰਾਮ ਆਇਆ ਉਹਨੂੰ। ਹੁਣ ਉਹ ਤੋਂ ਬਾਅਦ ਉਹਨੂੰ ਕੰਮ ਤਾਂ ਕਰਨ ਜਾਣਾ ਪੈਂਦਾ ਧੁੱਪੇ ਵੀ, ਫਿਰ ਉਹ ਫਟਾਫਟ ਆ ਕੇ ਉਹਨੂੰ ਜਗ੍ਹਾ ਪਤਾ ਲੱਗ ਗਈ ਵੀ ਇੱਥੇ ਆਰਾਮ ਹੈਗਾ, ਉਹ ਫਿਰ ਆਰਾਮ ਦੀ ਸ਼ਰਨ ਲੈ ਲੈਂਦਾ, ਆਪਣੇ ਮੂਲ ਦੀ ਸ਼ਰਨ ਲੈ ਲੈਂਦਾ। ਜਦੋਂ ਮੂਲ ਦੀ ਸ਼ਰਨ ਲੈ ਲੈਂਦਾ, ਫਿਰ ਆਹ ਫੁਰਨੇ ਫਾਰਨੇ ਇੱਦਾਂ ਦੀਆਂ ਚੀਜ਼ਾਂ ਇਹ ਤੰਗ ਨਹੀਂ ਕਰਦੀਆਂ, ਫਿਰ ਇਹਨਾਂ ਨੂੰ ਦੇਖਦਾ ਹੀ ਆ।
ਆਉਂਦੇ ਜਾਂਦੇ ਤਾਂ ਹੈਗੇ ਨੇ ਇਹ, ਕਿਉਂਕਿ ਕਬੀਰ ਆਈ ਮੁਝੇ ਪਹੇ ਅਨਿਕ ਕਰੇ ਕਰ ਭੇਖ, ਹਮ ਰਾਖੇ ਗੁਰ ਆਪਣੇ ਉਨ ਕੀਨੋ ਦੇਸ। ਵੀ ਜਿਹੜੀ ਮਾਇਆ ਬਹੁਤ ਭੇਖ ਬਣਾ ਕੇ ਫੁਰਨਿਆਂ ਦੇ ਰੂਪ ਚ ਆਈ, ਡਰ ਭਰਮ ਪਾਉਣ ਦੇ ਰੂਪ ਚ ਆਈ, ਬਹੁਤ ਕੁਝ ਬਣ ਕੇ ਆਉਂਦੀ ਹੈ। ਜੋਬਨ ਦਾ ਜਾਲ ਵੀ ਇਸ ਨੂੰ ਕਿਹਾ ਵੀ ਜੋਬਨ ਕੇ ਜਾਲ ਹੂੰ ਕੇ ਕਾਲ ਹੂੰ ਕੇ ਕਾਲ ਹੋ। ਹਾਂ, ਵੀ ਵਿਚਲਿਤ ਕਰਨ ਆਉਂਦੀ ਹੈ ਮਾਇਆ, ਭਰਮ ਪਾਉਣ ਆਉਂਦੀ ਹੈ। ਪਰ ਕੀ ਕਹਿੰਦੇ ਨੇ ਕਬੀਰ ਜੀ ਵੀ ਹਮ ਰਾਖੇ ਗੁਰ ਆਪਣੇ, ਮੈਨੂੰ ਮੇਰੇ ਗੁਰ ਨੇ, ਮੇਰੇ ਗਿਆਨ ਨੇ, ਮੇਰੇ ਸਤਿਗੁਰ ਨੇ ਰੱਖ ਲਿਆ, ਉਨ ਕੀਨੋ ਆਦੇਸ਼, ਵੀ ਮੈਂ ਉਹਨੂੰ ਆਦੇਸ਼ ਕਰਦਾ, ਸਿਜਦਾ ਕਰਦਾ, ਵੀ ਉਹਦੇ ਅੱਗੇ ਸਿਰ ਝੁਕਾਉਣਾ। ਨਹੀਂ ਤਾਂ ਮਾਇਆ ਤਾਂ ਆਈ ਜਿੱਦਾਂ ਇਹ ਆ ਵੀ ਜਿਹੜਾ ਰਾਮ ਦੀ ਸ਼ਰਨ ਲੈ ਲੈਂਦਾ ਉੱਥੇ ਸਦਾ ਸੁੱਖ ਆ, ਤਾਂ ਹੀ ਕਿ ਚੁਗਿਰਦ ਹਮਾਰੇ ਰਾਮ ਕਰ ਦੁੱਖ ਲੱਗੇ ਨਾ ਭਾਈ। ਵੀ ਇੱਕ ਦਸਤਾਰ ਸਿਰਾ ਹੋ ਜਾਂਦਾ, ਵੀ ਸਾਬਤ ਸੂਰਤ ਦਸਤਾਰ ਸਿਰਾ, ਵੀ ਜਦੋਂ ਇੱਕ ਮਨ ਇੱਕ ਚਿੱਤਾ ਟਿਕਿਆ ਹੋਇਆ ਮੂਲ ਦੀ ਸ਼ਰਨ ਚ ਆ, ਤਾਂ ਹੁਕਮ ਦਾ ਹੱਥ ਆ ਸਿਰ ਤੇ, ਰਾਖੀ ਕਰਦਾ ਫਿਰ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਵ ਚਰਨਨ ਮਨ ਰਹੇ ਹਮਾਰਾ। ਇੱਥੇ ਜਾ ਕੇ ਕਹਿੰਦਾ ਆਪਣਾ ਜਾਣ ਕਰੋ ਪ੍ਰਤਿਪਾਰਾ, ਵੀ ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਚਿੱਤ ਦੀ ਇੱਛਾ ਇੱਥੇ, ਮਨ ਦੀ ਇੱਛਾ ਨਹੀਂ। ਚਿੱਤ ਮਤਲਬ ਕਿ ਅੰਦਰਲੇ ਦੀ ਆ, ਉਹ ਕੀ ਇੱਛਾ ਉਹਦੀ? ਨਾਮ ਦੀ ਇੱਛਾ, ਬ੍ਰਹਮ ਗਿਆਨ ਦੀ। ਨਾਮ ਬ੍ਰਹਮ ਗਿਆਨ ਨੂੰ ਕਹਿੰਦੇ ਨੇ। ਨਾਮ ਨੇਮ ਨਹੀਂ ਹੁੰਦਾ ਹੈਗਾ, ਨੇਮ ਹੁੰਦੇ ਨੇ ਜਿਵੇਂ ਆਪਾਂ ਰੱਖਦੇ ਹਾਂ। ਜਿਹੜਾ ਬ੍ਰਹਮ ਗਿਆਨ ਆ, ਕਿਉਂਕਿ ਜਿਹੜਾ ਪਾਰ ਬ੍ਰਹਮ ਆ, ਅਕਾਲ ਆ, ਉਹਦਾ ਨਾਮ ਕਿਵੇਂ ਰੱਖ ਸਕਦਾ ਕੋਈ? ਉਹਦਾ ਨਮਸਤਮ ਅਨਾਮੇ ਕਿਹਾ, ਅਨਾਮੇ ਨਾਮ ਰਹਿਤ, ਕਿਉਂਕਿ ਨਾਮ ਉਹਦਾ ਰੱਖਿਆ ਜਾਊ ਜਿਵੇਂ ਹੁਣ ਕਿਸੇ ਦੇ ਘਰੇ ਬੱਚਾ ਹੁੰਦਾ, ਉਹਦੇ ਜੇ ਮਾਂ ਪਿਓ ਹੈਗੇ ਨੇ ਤਾਂ ਉਹਦੇ ਮਾਂ ਪਿਓ ਜਦੋਂ ਬੱਚਾ ਹੁੰਦਾ ਤਾਂ ਉਹ ਨਾਂ ਰੱਖਦੇ ਨੇ। ਇਸ ਲਈ ਪਰਮੇਸ਼ਰ ਦਾ ਤਾਂ ਆਪਾਂ ਗੁਣਵਾਚਕ ਨਾਮ ਲੈਂਦੇ ਹਾਂ ਇਹ ਸਾਰੇ, ਉਹਦਾ ਕੋਈ ਨਾਮ ਨਹੀਂ ਹੈਗਾ, ਕਿਉਂਕਿ ਉਹ ਅਜੂਨੀ ਆ, ਜਿਹੜਾ ਜੰਮਿਆ ਹੀ ਨਹੀਂ ਹੈਗਾ, ਤਾਂ ਉਹਦਾ ਮਾਤਾ ਪਿਤਾ ਵੀ ਨਹੀਂ ਕੋਈ, ਹਰ ਆਪੇ ਮਾਤਾ ਆਪੇ ਪਿਤਾ, ਫਿਰ ਉਹਦਾ ਨਾਂ ਕਿਹਨੇ ਰੱਖਣਾ ਸੀਗਾ? ਇਹ ਗੱਲਾਂ ਤਾਂ ਚਲੋ ਬੁੱਝਣ ਦੀਆਂ ਨੇ, ਅੱਗੇ ਦੀਆਂ ਨੇ। ਖੈਰ, ਜਿਹੜੇ ਮਨ ਦੇ ਫੁਰਨੇ ਆ, ਇਹਨਾਂ ਬਾਰੇ ਚਲੋ ਆਹ ਹੋ ਗਈ ਆ ਵਿਚਾਰ ਆਪਣੀ। ਤੇ ਬਾਕੀ ਅੱਗੇ ਦਾ ਸਵਾਲ ਜਿਹੜਾ ਕਰੋਗੇ ਉਹ ਉਸ ਹਿਸਾਬ ਨਾਲ ਵਿਚਾਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ।